ਜਾਂ ਰਜਾਈਆਂ ਪਈਆਂ
ਅੱਧੇ ਗਾਣਿਆਂ ਦੀ ਮੈਂ ਸੀ ਭਾਰੀ ਪੰਡ ਵੱਟੀ
ਮੇਰੀ ਗੱਲ ਸੁਣ ਲਾ। ਹੂੰ।
ਤੂੰ ਜੋ ਵੱਡੀ ਉਹ ਸਾਕੋ ਚੱਕੇ ਨਹੀਂ ਹੁੰਦੀ ਐ
ਐਵੇਂ ਮਾਰਦਾ ਮਰਿਆ ਗਾ ਸੁਣ ਲਾ ਤੇੜੀ ਇਹਦੇ ਕੀ ਇਲਾਜ ਉਹ ਠੀਕ ਨਹੀਂ ਹੈਗੀ
ਮੈਂ ਵੱਟੀ
ਆਹ ਲੱਗੇ ਪਾਉਣ ਲੱਗੀ
ਰਹਿਣ ਦੇ ਲੱਭੇ ਦੇ ਰਹਿਣ ਦੇ ਵੀ ਆਦੇ ਕਿ ਇਹ ਕਹਿੰਦਾ ਕਿ ਮਾਂ ਮੌਕੇ ਹੀ, ਉਹ ਤਾਂ ਉਹ ਤਾਂ ਪਾਣੀ ਵੀ ਨਹੀਂ ਪੀਤਾ ਕਹਿੰਦਾ ਮਾਂ ਮਾਂ ਦੇ ਮੌਕੇ ਕੇ ਕਹਿੰਦੇ ਦੇਣਾ
ਹਟ ਜਾ ਉਹਨੇ ਰੋਣ ਲੱਗ ਪੈਣਾ ਉਹਦੇ ਦਰਦ ਨਾਲ ਜੇੜ ਮੇਰਾ ਭਰਾ ਕਰਿਆ ਗਲੀਆਂ 'ਚ ਹੀ ਰੋਲਦਾ ਆ ਮਾਂ ਮੌਕੇ ਦਾ ਕੀ ਮਤਲਬ ਹੁੰਦਾ
ਮੈਂ ਉਹ ਐ ਕਰ ਲਿਆ ਮੀ ਤੋਂ ਤੇਰਾ ਹੀ ਬਹੁਤ ਕਰਦੀ ਸੀ
ਨਹੀਂ ਤੇਰਾ ਕਾਹਦੇ ਲਾ ਪਾ ਕੇ ਜਵਾਈ ਆ ਭਰਾਵਾ
ਇਹ ਬਾਕਾ ਹੈ ਮੇਰਾ ਬਾਬਾ
ਬਹੁਤ ਬਹੁਤ ਕੀਤਾ ਤੇਰਾ
ਬਹੁਤ ਕਰਦੀ ਸੀ ਨਾ ਡੈਡੀ ਤੇਰਾ
ਉਹ ਮੈਨੂੰ ਪਤਾ ਕਿ ਨਹੀਂ ਆਉਂਦਾ ਗੱਲ ਨਹੀਂ ਆਇਆ ਕਰ ਫੇਰ ਬੋਲ
ਹੂੰ, ਹੁਣ ਉਹਦੇ ਕੋਲ ਥੋੜੀ ਤੂੰ ਜਾ ਸਕਦਾ ਤੂੰ ਮੀਤੋ ਕੋ ਨਹੀਂ ਹੁਣ ਤੂੰ ਮੀਤੋ ਕੋ ਥੋੜੀ ਜਾ ਸਕਦਾ ਇਦਾਂ ਨਾ ਕਹਿ ਹੁਣ ਚੱਲ ਗਈ ਅਗਲੀ ਚੱਲ ਗਈ ਉਹਲੇ ਘਰੇ ਘਰੇ ਤੇਰਾ ਹੁਣ ਜਾਣਾ ਨਹੀਂ ਉੱਥੇ ਅਲਾਊਡ ਉੱਥੇ ਸਾਡਾ ਅਲਾਊਡ ਨਹੀਂ ਹੈਗਾ ਤੇਰਾ ਕਿੱਦਾਂ ਅਲਾਊਡ ਆ
ਕਿੱਥੇ ਨਹੀਂ ਜਾਂਦਾ ਮੀਤੋ ਦੇ ਮੈਂ ਘਰ ਦਾ ਜਾਈ ਸਕਦਾ ਯਾਰ ਸਾਡੇ ਮੈਂ ਮੇਰੀ ਮਾਂ ਆ ਮੇਰਾ ਮਾਂ ਦਾ ਘਰ ਵਾ
ਓਏ ਯਾਰ ਤੂੰ ਨਹੀਂ ਜਾ ਸਕਦਾ ਨਹੀਂ ਜਾ ਸਕਦਾ
ਕਿਉਂ ਨਹੀਂ ਜਾ ਸਕਦਾ ਮੇਰੀ ਮਾਂ ਆ
ਅੱਛਾ ਰੱਖ ਲੈ ਤਾਂ ਤੇਰੇ ਲਈ ਸਹੀ
ਮੇਰੀ ਮਾਂ ਆ ਮੈਂ ਮੇਰਾ ਘਰ ਆ ਮੈਂ ਜਦੋਂ ਮਰਜ਼ੀ ਆ ਜਾਵਾਂ।
ਤੂੰ ਨਹੀਂ ਜਾ ਸਕਦਾ ਹੁਣ ਨਹੀਂ ਪੜ ਸਕਦਾ ਤੂੰ ਉੱਥੇ ਤੇਰਾ ਬੰਦ ਆ ਹੁਣ
ਆ ਗੱਲ ਸੁਣ ਲੈ ਡੈਡੀ ਉਹ ਡੈਡੀ ਉਰੇ ਮੇਰੀ ਗੱਲ ਸੁਣ ਉਰੇ ਆ, ਉਰੇ ਆ।
ਮੇਰੀ ਗੱਲ ਸੁਣ
ਅਸੀਂ ਚੱਲਣਾ ਆ ਥੋੜੇ ਕੁ ਦਿਨਾਂ ਲਈ ਮਾੜਾ ਮੋਟਾ ਬਾਹਰ ਕਿਤੇ ਘੁੰਮ ਕੇ ਫੜ ਕੇ ਝੰਪ ਦੇ ਚੱਕ ਲਈ ਕੰਮ ਨੂੰ ਭਾਂਜ ਡੰਡਾ ਚੱਕ ਲਈ
ਉਹ ਆਪਣਾ ਖਾ ਕੇ ਬਹਿ ਜਵੇ ਰੋਟੀ ਵੀ ਬੰਦ ਕਰ ਮੇਰੇ ਮਗਰ ਨਾ ਲੱਗੀ ਹਾਂ ਦੇ ਔਰ ਡੈਡੀ ਰੋਕੀ ਦਾ ਨਹੀਂ ਹੁੰਦਾ ਘਰ ਵਾਲੀ ਆਵਾਜ਼ ਮਾਰੇ ਰੁਕੀ ਦਾ ਨਹੀਂ ਪਿੱਛੇ ਮੁੜ ਕੇ ਨਹੀਂ ਦੇਖੀ ਜਾਂਦਾ
ਉਹ ਲੜੀ ਹੋ ਰਿਹਾ ਗੱਲ ਤਾਂ ਸੁਣ ਉਹ ਰਿਆ ਰਿਆ ਮੇਰੀ ਗੱਲ ਸੁਣ ਰੂਗ ਮੈਂ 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 ਇਨਸਾਨ ਬੰਦਾ ਉਹ ਯਾਰ ਜਿੱਦਾਂ ਬੋਲਦੀ ਆ ਹੱਥ ਤੂੰ ਲਾਤਾ ਇਦਾਂ ਦੀ ਰੋਟੀ ਨਾਲ ਭੁੱਖਾ ਰਹਿ ਲਾ ਬਾਹਰ ਤੇਰਾ
ਤੈਨੂੰ ਮੈਂ ਤੂੰ ਕਹਿੰਦੇ ਬਾਹਰ ਖਾਣ ਦੀ ਜੇ ਮੈਂ ਦਾਲ ਲਿਆ ਹੋਵੇ ਮੈਂ ਰੋਟੀ ਦੇ ਲੈਣਾ ਬਕਵਾਸ ਕਰਨੀ ਮੈਨੂੰ
ਚੁੱਪ ਨੇੜੇ ਜਾ ਨੇੜੇ ਜਾ ਨੇੜੇ ਜਾ
ਡੈਡੀ ਦਬਕਾ ਰੱਖ ਥੋੜਾ ਜਿਹਾ
ਉਹ ਢਿੱਲੀ ਜਿਹੀ ਪੈ ਗਈ
ਓਏ ਮਤਲਬ ਦਾਲ ਲਿਆ ਹੋਵੇ
ਆ ਤੂੰ ਰੋਟੀ ਚੱਕ ਲੈ ਐਵੇਂ
ਚੱਕ ਲੈਨੇ ਆਖਦਾ ਕਿ ਲੱਭਾ ਮਗਰ ਪਿਆ ਰੋਟੀ ਚੱਕ ਲੈਣਾ ਮੈਂ
ਤੂੰ ਲੱਭੇ ਨੂੰ ਕਦੇ ਵਿੱਚ ਲੈ ਕੇ ਆਉਣਾ
ਪਿਓ ਮਗਰ ਪਿਆ ਰੋਟੀ ਖਾ ਲੈਣਾ ਮੈਂ
ਚੱਲ ਕੰਮ ਕੰਮ ਕਰ ਆਪਣਾ ਜਾ ਕੇ ਤੂੰ ਰੋਟੀ ਚੱਕ ਤੇ ਚੱਲ ਐਵੇਂ ਹੁੰਦਾ ਤਾਂ ਇਹ ਆ ਬਾਂਦਰ ਜਿਹੇ ਲੱਗੇ ਹੋ ਸਕਾਲ ਕੇ ਉਹਨੂੰ ਬੁਲਾਉਣਾ
ਚੱਕ ਲੈਨੇ ਆ। ਘਰਾਂ ਤੋਂ ਬਾਹਰ ਕੱਢ ਦੋਗੇ ਮੈਨੂੰ
ਸਾਡਾ ਕੋਈ ਦਿੱਤਾ ਨਹੀਂ ਉਹਦੇ ਜਜ਼ਬਾਤ ਸਾਡਾ ਜ- ਜਾਨ ਦੇ ਜਜ਼ਬਾਤ ਬੋਲਦੇ ਆ ਇਹ ਕਿੰਨੇ ਦਾ 29 ਸਾਲਾਂ ਦੇ ਜਜ਼ਬਾਤ ਬੋਲਦੇ ਸਾਡੇ ਭਰਾ ਦੇ
ਡੈਡੀ ਡੈਡੀ
ਮੈਂ ਤੁਹਾਨੂੰ ਕੋਈ ਦੱਸਦਾ
ਮਤਲਬ ਸਾਡੇ ਪੇ ਦੇ
ਪਿੱਛੇ ਤੈਨੂੰ ਤਾਂ ਪਿੱਛੇ ਤੇਰਾ ਪੇਰ ਨੂੰ ਜ਼ਰਾ ਬਾਹਰ ਕੱਢ ਦੋ
ਪੈਰੀ ਪੈ ਜਾ ਪੈਰੀ ਡੈਡੀ ਹੁਣ
ਡੈਡੀ
ਇੱਧਰ ਇੱਧਰ ਨੂੰ ਕੱਢਦਾ ਸੀ ਲੱਭ ਲੱਭੇ ਲਿਆ ਫੇਰ ਕੱਢੂਗੀ
ਇੰਨੀ ਜ਼ਰੂਰਤ ਹੈਗੀ ਹਜੇ ਨਹੀਂ ਮੇਰੇ ਚ ਹਾਂ ਭੁੱਲ ਜਾਓ ਹੁਣ ਤੁਸੀਂ ਹਾਂ
ਆ ਜਾ ਲਿਆ
ਲਿਆ
ਨਾ ਲੱਭੇ ਨੂੰ ਦੇ ਵਿੱਚ ਲੈ ਕੇ ਆਉਂਦੇ ਆ
ਆਪਣਾ ਪਿੱਛਾ ਲਿਆ ਫੇਰ ਕੱਢ
ਪੁੱਛਾ ਲਿਆ ਕਹਿੰਦਾ ਕਿਹੜਾ
ਮੇਰਾ ਪਿੱਛਾ ਮੇਰਾ ਆ
ਤੇ ਲਿਆ
ਆ?
ਮੇਰੇ ਪਿੱਛੇ ਦੀ ਫਿਕਰ ਨਾ ਕਰ ਤੂੰ
ਲਿਆ ਫੇਰ ਫੇਰ ਕੱਢੀ ਲਿਆ ਫੇਰ ਕੱਢੀ
ਇਹ ਨਹੀਂ ਡਰਦਾ
ਇਹ ਨੀ ਡਰਦਾ ਪਿੱਛੇ ਦੋ ਨਾਲ ਖੜੇ ਆ ਡਰਾ ਚੱਕ।
ਗੱਲਾਂ ਕਰ ਰਾਮ ਲਿਆ ਦੁੱਧ ਲਿਆ ਬੰਦੇ ਬਣਾ ਦੋ ਰਾਮ ਦਿਆ ਨੂੰ ਮੈਨੂੰ ਮ- ਬੋਲਣ ਦਾ ਮਜਬੂਰ ਨਾ ਕਰਾ ਤੈਨੂੰ ਮੈਂ ਦੱਸਾਂ।
ਡੈਡੀ ਗੱਲ ਸੁਣ ਲਾ। ਅਸੀਂ ਉਹਦੇ ਕੋਲੋਂ ਖਾ ਸਕਦੇ ਆ ਸਾਡਾ ਚੱਲਦਾ ਆ। ਮੇਰਾ ਭਰਾ ਐਵੇਂ ਨਾ ਸਾਡੇ ਮੋਰ ਸਾਡੇ ਮੋਰੇ ਇਨਸਲਟ ਫੀਲ ਹੋਊਗੀ ਭਰਾ ਹਵੇਲੀ ਜਾ ਕੇ ਆਪਣਾ ਮੈਟਰ ਸੋਲਵ ਕਰ ਲਓ।
ਝੱਗਾ ਚੌੜ ਕਰਾ ਲਈ ਡੈਡੀ ਮੇਰੀ ਗੱਲ ਸੁਣ ਲੈ ਡੈਡੀ ਡੈਡੀ ਜੇ ਤੂੰ ਸਾਲੀ ਕੋਲ ਜਾਂਦਾ ਇਹ ਬੰਦ ਕਰਾ ਲੈਣਾ ਇਹਨੇ।
ਕਰਾ ਦੇਵੇ।
ਉਹ ਤੂੰ ਮਸਾਜ ਕਰਾਉਂਦਾ ਸੀ ਉਹਦੇ ਕੋਲੋਂ।
ਕਰੋਨਾ ਕਰੋਨਾ ਹੀ ਹੈ ਰੋਜ਼ ਕਰਦੀ ਹੈ।
ਆ ਤੂੰ ਰੋਟੀ ਚੱਕ ਲੈ ਠੰਡੀ ਹੋਈ ਜਾਂਦੀ ਐਵੇਂ
ਉਹ ਨਹੀਂ ਗਣੀ ਲੱਭੇ ਦੇ ਤੇ ਕਰ ਮਰ ਉਹ ਬੈਠੇ ਵਿੱਚ
ਯਾ ਹਰ ਵੇਲੇ ਲੱਭਾ ਹਰ ਦੂ ਲਾਂਤਾ ਇਹਦੇ ਨਾਲ ਸਾਲਾ ਦਬਾ ਪੀ ਕੇ ਮਰ ਜਵੇ ਮੇਰੇ ਬੁੜੇ ਦਾ।
ਉਹ
ਯਾਰ ਹਰ ਵੇਲੇ ਲੱਭਾ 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 ਲੱਭਾ
ਆ ਅਸੀਂ ਕੰਮ ਕਰੇ ਲੱਭੇ ਰੋਟੀ ਦੇ ਦੇ ਆ ਜਾ ਕੇ ਹਵੇਲੀ ਆ ਰੱਜਿਆ ਪਿਆ।
ਲੈ।
ਦੇ ਦੇ।
ਤੂੰ ਸੋਫੀ ਆ।
ਲੱਗੇ ਨਾ ਤੂੰ ਪਿਆ
ਮੈਂ ਸੋਪੀ ਆ ਮੈਂ ਖਰਾ
ਹਾਂ ਤੇਰਾ ਪਤਾ ਮੈਨੂੰ ਕਿੰਨਾ ਕੁ
ਇਹਦੇ ਪੱਲਿਓਂ ਪੀਂਦਾ ਉਹ।
ਆ ਹਰਾਮ ਜਾਦਿਆ ਚਲੇ ਜਾ ਉੱਥੋਂ ਮੇਰਾ ਸਿਰ ਨਾ ਖਾ ਲੋ
ਇਹ ਇਹਦੇ ਪੱਲਿਓਂ ਪੀਂਦਾ ਪੱਲਿਓਂ ਪੱਲਿਓਂ ਲੈ ਕੇ ਪੀਂਦਾ ਇਹਦੇ ਉਹ।
ਚੱਲ ਕੰਮ ਕਰ ਆਪਣਾ ਗਮਾਨੀ ਗੋਪੀ ਤੂੰ ਛਿੱਤਰ ਖਾ ਲਵੇ ਮੇਰੇ ਕੋਲ
ਡੈਡੀ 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 ਇਹ ਬਾਤ ਦੱਸ ਕਿਉਂ ਇਹ ਮਗਰ ਲੱਗ ਕੇ ਝੱਗਾ ਚੌੜ ਕਰਾਉਣਾ?
ਡੈਡੀ ਮੇਰੀ ਗੱਲ ਸੁਣ ਇਹ ਹਲਕੀ ਜਿਹੀ ਲਾ ਦੇ।
ਕਿਹਦੇ ਮਗਰ ਲਾ ਕੇ?
ਲੈ
ਲਾ ਦੇ।
ਐਵੇਂ ਔਖੀ ਹੋਈ ਜਾਂਦੀ ਹੈ
ਆਪਾਂ ਮੇਮ ਲਿਆਵਾਂਗੇ ਹਲਕੀ ਜਿਹੀ ਲਾ ਬੜੀ ਜਿਹੀ ਸਿੱਧੀ
ਸਿੱਧੀ ਕਰ ਦੇ ਮਾੜੀ ਜੀ।
ਹਾਂ ਲੈ ਮੈਂ ਸਵੇਰੇ ਵੇਖ ਲਿਆਉਣੀ ਹੈ।
ਗੱਲ। ਹੂੰ
ਇਹਨੂੰ ਕੱਢੀਏ ਬਾਹਰ ਕਰੋ।
ਉਹ ਯੋਗਾ ਲਗਾ ਲਓ ਕਰ ਦੋ
ਆਹੀ ਜਾ ਆਹੀ ਜਾਣਾ ਆਹੀ ਜਾਣਾ ਥਾਈਲੈਂਡ ਜਾਣਾ ਡੈਡੀ ਥਾਈਲੈਂਡ ਤੋਂ। ਤੇਰਾ ਪੁੱਤ ਜਾਊਗਾ ਨਾਲ।
ਹਾਂ
ਰਸ਼ੀਆ ਜਾਵਾਂਗੇ ਰਸ਼ੀਅਨ।
ਸਵੇਰੇ ਮੇਮ ਆਉਣੀ ਹੈ
ਰਸ਼ੀਅਨ ਮੰਮੀ ਲਿਆਉਣੀ।
ਆ ਤੂੰ ਰੋਟੀ ਚੱਕ ਲੈ ਮੈਂ ਬੰਦਾ ਦੇ ਮਗਰ ਲੱਗਾ
ਬਲੈਤਾਂ ਲਿਆਉਣੀ ਆ ਤੂੰ ਕਹ ਸਿੱਧੀ ਗੱਲ ਆ।
ਸਵੇਰੇ ਮੇਮ ਆ ਸਿੱਧੀ ਮੈਂ
ਆ ਅਗਲੀ ਦਾ ਵਾਈਨ ਦਾ ਗਲਾਸ ਵੀ ਤਾਂ ਹਲਕੇ ਕਈ ਨਾਲ ਪਾ ਦਿੰਦੀ ਆ।
ਹਾਂ
ਡੈਡੀ ਰਸ਼ੀ ਰਸ਼ੀਅਨ ਲਿਆਣੀ ਐ ਡੈਡੀ
ਰਸ਼ੀਅਨ
ਨਾ ਖਾਵੋ
ਰਸ਼ੀਅਨ ਦੇ ਨਾਲ ਵਿਆਹ ਕਰਾਉਣਾ
ਐਦਾਂ ਵਾਈਨ ਦਾ ਗਲਾਸ ਵੀ ਦਿੰਦੀ ਆ ਅਗਲੀ ਇਦਾਂ ਨਾਲ ਏਦਾਂ ਤੂੰ ਇੱਥੇ ਲਾੜੇ ਲੜ ਕੇ ਉਹਨੂੰ
ਮੰਮਾ, ਮੈਂ ਅੰਮਾ ਜੀ ਕੁਛ ਨਹੀਂ ਬੋਲਿਆ ਮੰਮਾ ਜੀ ਮੈਂ ਕੁਛ ਨਹੀਂ ਬੋਲਿਆ।
ਆ ਲੈ ਤਾਂ ਡੁੱਲ ਗਿਆ ਦੁੱਧ।
ਸਾਡੇ ਕੋਲੋਂ ਡੁੱਲਿਆ ਇਹ ਵੀ ਮੇਰੇ ਬੁੜੇ ਦੇ ਸਿਰ ਪਾ ਕੇ ਦੁੱਧ ਡੁੱਲ ਗਿਆ।
ਨਾ
ਐਡੇ ਉਹ ਚਿੱਟੀਆਂ ਡਾਲਾਂ ਦੇ ਦਾਗ ਪੈਣੇ ਆ
ਮੇਰੇ ਗੱਲ ਮੇਰੇ ਗੱਲ ਸੁਣ ਲਓ
ਅੱਗੇ ਬੁੜੇ ਸਰ ਥੋੜਾ ਬਿੱਲ ਪਾੜਿਆ ਆ।
ਨਾਲੇ ਇਹ ਇਹ ਆਊਗੀ।
ਹੈਂ?
ਮੈਨੂੰ ਹਾਈ ਸਰ ਕੋਈ ਨਹੀਂ ਟੈਕ ਲੈਣਾ ਲਾਏ ਕਿਹੜੇ ਤੁਰਿਆ ਵਾ
ਕੀ ਹੋਇਆ ਕਹਿੰਦਾ ਰਸ਼ੀਅਨ ਮੈਨੂੰ ਇਹ ਪੁੱਛੂਗੀ ਹਾਈ ਸਰ ਤੁਸੀਂ ਪੈਗ ਲਾਉਣਾ ਜਾਂ ਨਹੀਂ ਲਾਉਣਾ? ਕਹਿੰਦਾ ਆਹਾ ਰੋਟੀ ਵੀ ਲੜ ਕੇ ਮੱਥੇ ਮਾਰਦੀ ਆ
ਰੋਟੀ ਪਾਣੀ ਦੀ ਵੇਲੇ ਰੋਟੀ ਦੀ ਗੱਲ ਕਰਦਾ
ਆ ਰੋਟੀ ਪਈ ਚੱਕਰੀ ਚੱਕਰੀ
ਨਹੀਂ
ਅਰੇ ਦੇ ਦੇ ਉਹ ਮੈਨੂੰ ਦੇ ਉਹ- ਉਹਨੂੰ ਉਹਨੂੰ ਦੇ ਦੇ।
ਨਾ ਡੈਡੀ ਤੈਨੂੰ ਪਤਾ ਉਹਨੇ ਕਿੱਦਾਂ ਆਉਣਾ ਮੇਰੀ ਗੱਲ ਸੁਣ ਲਾ ਮੈਂ ਕਿਹਾ ਓਨੇ ਤੱਕ ਹਟੀ ਨਾ ਜਿੰਨੇ ਤੱਕ ਇਹਦੀ ਅੱਖਾਂ 'ਚੋਂ ਹੰਝੂ ਨਹੀਂ ਡੈਗਦਾ ਓਨੇ ਤੱਕ ਤੈਂ ਕਹਿਣਾ ਵੀ ਨਹੀਂ ਹਟਣਾ ਮੈਂ ਤੇਰੇ ਨਾਲ ਆ।
ਉਹ ਕਹਿੰਦਾ ਮੇਰੀ ਗੱਲ ਸੁਣਾ ਇਹਦੇ ਪੰਪ ਚ ਨਾ ਜੀ।
ਮੇਰੀ ਗੱਲ ਸੁਣ ਲਾ, ਤੈਨੂੰ ਲੈ ਕੇ ਜਾਂਦੇ ਆ ਰਸ਼ੀਆ ਓਏ
ਡੈਡੀ ਹੁਣ ਤੈਨੂੰ ਰੋਟੀ ਮਿਲ ਗਈ। ਕੱਲ ਤੋਂ ਰੋਟੀ ਨਹੀਂ ਮਿਲਣੀ ਅੱਜ ਅਸੀਂ ਟਾਈਮ ਨਾਲ ਆਏ ਜੇ ਅਸੀਂ ਟਾਈਮ ਨਾਲ ਦਰਵਾਜ਼ਾ ਵੀ ਨਹੀਂ ਖੋਲਣਾ। ਦਾ ਨੂੰ ਬੋਲੀ ਚੱਲ।
ਮੇਰੀ ਗੱਲ ਸੁਣ ਲਾ ਛੱਡ ਪਰਾਂ ਓਏ ਸਾਰੀਆਂ ਗੱਲਾਂ ਛੱਡੋ। ਆਪਾਂ ਜਾਂਦੇ ਆ ਰਸ਼ੀਆ ਦੌੜੀ ਉੱਥੇ ਦੇਖੀ ਰਸ਼ੀਆ ਨੇ ਮੰਮੀ ਲਿਆਉਂਦੇ ਆ ਆਉਂਦੇ ਇਦਾਂ ਆਏ ਕਹਿੰਦੇ ਸ਼ਾਮ ਨੂੰ ਤੇ ਜੀ ਜੀਨ ਜੇ ਪਾ ਕੇ ਤੈਨੂੰ ਇਹ ਤਾਂ ਜੀਨ ਜੇ ਪਾ ਕੇ।
ਹਾਏ ਮੈਨੂੰ ਪਤਾ। ਜੀਨ ਦੀਆਂ ਪੈਂਟਾਂ ਟੀ ਜਾਂ ਖੁੱਲੀਆਂ ਹਾਂ।
ਹਾਂ, ਤੈਨੂੰ ਏਦਾਂ ਕਹਿਣਾ। ਹਾਂ ਖੁੱਲੀਆਂ ਟੀ-ਸ਼ਰਟ ਆਈ ਤੈਨੂੰ ਬੜਾ ਪਤਾ ਪਾਸਵਰਡ ਤੇਰਾ ਨਹੀਂ ਬਣਿਆ। ਤੂੰ ਕਿਹੜੀ ਦੁਨੀਆ ਦੇਖ ਆਇਆ ਮੇਰਾ ਪਾਸਵਰਡ ਤੈਨੂੰ ਇਦਾਂ ਪੁੱਛਣਾ ਜਾਨ ਤੁਸੀਂ ਨਹੀਂ you could English you we I do your like your ਜਾਨ ਡਰਿੰਕ ਤੂੰ ਮਦਾ ਹੀ ਕਹਿਣਾ ਯੇ ਡਰਿੰਕ ਫੇ ਇੱਕ ਪੈਗ ਦੇ ਨਾਲ ਤੇਰੇ ਇੱਕ ਪੱਪੀ
ਯਾਰ ਸਾਰਾ ਕਾ ਪਤਾ ਹੂੰ
ਮੂੰਹ ਦੇਖੀ
ਫਰੀ ਤੁਰੇ ਹੀ ਜਾਂਦੇ ਨੇ ਤੇਰੇ ਪੱਪੀ ਦੇ ਦੇਗਾ ਨਹੀਂ ਉਹਦੇ।
ਮੂੰਹ ਦੇਖਿਆ
ਸੱਚੀ ਗੱਲ ਆ ਤੁਰੇ ਜਾਂਦੇ ਨੇ ਜਾਨ ਤੂੰ ਕਿਹੜਾ ਓਹੋ ਤੇ ਇਹ ਸੁਣ ਲਾ ਜੇ ਸੁਣ ਲਾ ਜੇ ਤੇਰੇ ਹਨਾ ਭਾਈਏ ਨੇ ਤੇਰੇ ਡੈਡੀ ਨੇ ਯੂ ਨੋ ਸਾਡੇ ਗ੍ਰੈਂਡਫਾਦਰ ਨੇ ਦੇਖ ਲਿਆ ਆਹ ਸੀਨ ਉਹਨੇ ਕਹਿਣਾ ਸਾਲੇ ਤੁਹਾਡੀ ਬੀਬੀ ਵੀ ਛੱਡੀ।
ਡੈਡੀ। ਚੱਲ ਮੇਰਾ ਭਰਾ।
ਅਸੀਂ ਵੀ ਰਸ਼ੀਆ ਨੇ ਹੀ ਲਿਆਉਣੀ ਜਾ ਕੇ।
ਉਹ ਡੈਡ ਤਾਂ ਪਹਿਲੇ ਉਹਨੂੰ ਛੱਡਦਾ ਬਾਹਰ ਘਰੋਂ ਬਾਹਰ ਕੱਢਦਾ।
ਸਾਰਾ ਕੰਮ ਨਿਬੇੜ ਹੋ ਗਿਆ ਨਾ ਤੈਨੂੰ ਮਾਮਾ ਭਾਂਡੇ ਭੁੰਡੇ ਨਹੀਂ ਲੈ ਕੇ ਦੇਣੇ ਇਹ ਨਾ ਵੀ ਤੂੰ ਕੱਲ੍ਹ ਨੂੰ ਕਹੇਂ ਕੱਚ ਦੇ ਵੀ ਭਾਂਡੇ ਲੈ ਕੇ ਦੇ ਲੈ
ਨਹੀਂ ਫੇਰ ਹੋ ਹੋ ਕਿਆ ਲੈ ਕੇ ਦੇਣੇ ਆ?
ਯਾਰ ਅੰਮਾ ਹੁਣ ਤੈਨੂੰ ਮੈਂ ਆਪਣਾ ਸਮਾਨ ਲੈਣਾ ਹੁਣ ਤੈਨੂੰ ਇੱਕ ਬਸ ਫਰਿੱਜ ਲੈ ਕੇ ਦੇਣੀ ਹੈ ਇੱਕ ਸੋਫੇ ਲੈ ਕੇ ਦੇਣੇ ਬਸ
ਬਸ।
ਹਾਂ ਤੇ
ਹੋਰ ਤੈਨੂੰ ਕੁਝ ਨਹੀਂ ਲੈ ਕੇ ਦੇਣਾ।
ਤੇ ਸਾਡੇ ਹੱਥ ਖੜੇ ਖੜੇ ਆ ਖਰਚੇ ਨੇ ਕਿ ਤੈਨੂੰ ਸੂਟ ਸਾਟ ਲੈ ਦੇ ਆ ਹੋਰ ਉੱਥੇ ਕੀ
ਫੇਰ ਜਿਹੜਾ ਮੈਂ ਖਰਚਾ ਵਰਚਾ ਕਰਨਾ ਉਹ ਕਿੱਥੋਂ? ਕਿਹੜੇ ਸੂਟ ਹਰਾਮ ਦੇ ਨੇ ਲੈ ਕੇ ਦਿੱਤੇ ਆ? ਕਿਹੜੇ ਹਰਾਮ ਦੇ ਨੇ ਲੈ ਕੇ ਦਿੱਤੇ ਆ ਸੂਟ ਦੱਸੀ ਮੈਨੂੰ। ਕਦ ਤੂੰ ਲੈ ਕੇ ਦਿੱਤੇ ਮੈਨੂੰ ਸੂਟ?
ਮੇਰੇ
ਅੱਗਾ ਸੁਣ ਲਾ।
ਹਾਂ।
ਜੋ ਮਰਜ਼ੀ ਗਏ। ਐਡਾ ਵੱਡਾ ਕੀ ਇਲਜ਼ਾਮ ਆ ਕੀ ਮਤਲਬ?
ਫੇਰ ਤੇਰਾ ਕੀ ਮਤਲਬ ਝੂਠ ਬੋਲਣ ਦਾ?
ਵੀ ਤੁਸੀਂ ਯਾਰ ਕੀ ਹਰ ਵੇਲੇ ਯਾਰ ਹਾਈਪਰ ਹੀ ਹੋਣਾ ਹੁੰਦਾ।
ਨਹੀਂ ਫੇਰ ਤੇਰਾ ਵੀ ਝੂਠ ਬੋਲਣ ਦਾ ਝ- ਝ- ਲੱਕੇ ਬੰਦਾ ਹੈ। ਤਿੰਨ ਦਿਨ ਹੋ ਗਏ ਤੁਸੀਂ ਟੈਲਾਂ ਖਰੀਦਦੇ ਨੂੰ ਕੀ ਗੱਲ ਟੈਲਾਂ ਵਾਲੇ ਕਿਤੇ ਪਾਕ- ਪਾਕਿਸਤਾਨ ਨੂੰ ਗਏ ਹੋ?
ਪਰਮਜੀਤ ਦੇ ਵਿਆਹ ਪਾ ਆ, ਉਹਦੇ ਚੰਨੇ ਦੇ ਵਿਆਹ ਤੇ ਕਿਹਨੇ ਸੂਟ ਲੈ ਕੇ ਦਿੱਤੇ?
ਉਹ ਘਰ ਪਾਉਣੇ ਮਨੀ ਉਹ ਵਧੀਆ ਸੂਟ ਉਹ ਤਾਂ ਵਿਆਹ ਵਾਲੇ ਆ
ਤੂੰ ਘਰ ਪਾ ਲਾ ਕੋਈ ਨਹੀਂ
ਹੂੰ
ਕਿਉਂ ਕਾਹਤੇ ਮੈਂ ਘਰ ਪਾਰ ਪਾਈਆਂ ਕਢਾਈਆਂ ਵਾਲੇ ਸੂਟ ਉਹ
ਵਧੀਆ ਸੂਟ ਤੂੰ ਘਰ ਪਾ ਠੀਕ ਨਹੀਂ ਗੋਪੀ?
ਉਹ ਸੂਟ ਇਕੱਠਾ ਕੀਤਾ ਉਹ ਪਾ। ਤੇਰੇ ਕੋਲ ਗੱਦੋ ਗਾਹੀ ਦੀਆਂ ਜੁੱਤੀਆਂ ਉਹ ਪਾ।
ਗੋਪੀ ਤੈਨੂੰ ਮੈਂ ਇੱਕ ਗੱਲ ਦੱਸਾਂ?
ਹਾਂ? ਦੋ।
ਜਦੋਂ ਨਾ ਮੈਂ ਤੁਹਾਨੂੰ ਲੈ ਲੈ ਕੇ ਦਿੰਦੀ ਹੁੰਦੀ ਸੀ ਤਾਂ ਮੈਂ ਤੁਹਾਨੂੰ ਆ ਗੱਲ ਤੇ ਤੁਸੀਂ ਵੀ ਦੋ ਸੂਟ ਲੈ ਲਓ ਦੋ ਸੂਟ ਲੈ ਲਓ।
ਦੋ ਪਜਾਮੇ ਦੋ ਪਜਾਮੇ ਦੋ ਕੋਟੀਆਂ। ਦੋ ਦੋ ਪਜਾਮੇ ਦੋ ਕੋਟੀਆਂ ਸਿਆਲ ਦਾ ਸੀਜ਼ਨ ਪੂਰੇ ਚ ਕੱਢਦੇ ਹੁੰਦੇ ਸੀ ਗਰਮੀਆਂ ਆਉਣੀਆਂ ਦੋ ਪਜਾਮੇ ਦੋ ਟੀ-ਸ਼ਰਟਾਂ ਸਾਰਾ ਸਿਆਲ ਉਹਦੇ ਵਿੱਚ ਗਰਮੀਆਂ ਕੱਢਦੇ ਹੁੰਦੇ ਸੀ।
ਦੋ ਕੋਟੀਆਂ ਲੈ ਲਵੋ ਤੁਸੀਂ ਵੀ ਫੇਰ?
ਸਾਡਾ ਮਰੇ ਪੁੱਛਿਆ ਜਾਣੇ।
ਨਹੀਂ ਮੇਰੀ ਗੱਲ ਸੁਣ ਸਾਲਾ ਤੇਰੀ ਆ ਉਮਰ ਤੇਰੀ ਜਨਾਨੀ ਨੇ ਇਹ ਚੀਜ਼ਾਂ ਦੇ ਲੜਨ ਨੂੰ ਆ ਨਾ ਕੀ ਤੇਰੀ ਮਾਂ ਨਾਲ।
ਮਾਂ ਨਾਲ ਲੜਦਾ ਹਰਾਮ ਦਾ ਮਾਨ ਆ
ਹਾਂ।
ਓ ਹੈਲੋ ਮੇਰਾ ਕਿਤੇ ਕਰਾ ਦੇ ਮੇਰਾ ਤਾਂ ਉਹ ਹਿਸਾਬ ਹੋਇਆ ਆ ਪਿੰਡ ਦੇ ਵਿੱਚ ਨਿਆਣੇ ਲੰਘਦੇ ਲੈ ਫੜੀ 10 ਰੁਪਏ ਡੈਡੀ ਕਹਿੰਦੇ ਇੱਕ ਵਾਰੀ ਮੈਨੂੰ ਮੈਂ ਦਿਲ ਕਰਦਾ ਤੇਰੀ ਕਹਿੰਦੇ ਇੱਕ ਵਾਰੀ ਮੇਰਾ ਤਾਂ ਉਹ ਹਿਸਾਬ ਹੋਇਆ ਆ ਮੇਰਾ ਕਰਾ ਦੇ ਸ਼ਰਮ ਵਾਲੀ ਗੱਲ ਨਹੀਂ ਹੈਗੀ ਮੇਰੀ ਗੱਲ ਸੁਣ ਲਾ ਮੇਰੀ ਗੱਲ ਸੁਣ ਲੈ ਇੱਕ ਮੇਰੀ ਗੱਲ ਸੁਣ ਲੈ ਇੱਕ ਦੇਖ ਬੈਤ ਵਾਲੀ ਗੱਲ ਆ ਸਾਡਾ ਵੀ ਦਿਲ ਕਰਦਾ ਇਦਾਂ ਦੇ ਘਰ ਦੇ ਵਿੱਚ ਨਿਆਣੇ ਆਉਣ ਕਰਨ ਵਾਹ, ਵਾਹ, ਉੱਠੋ ਜੀ ਇਹਨਾਂ ਦਾ
ਸ਼ਰਮ ਨਹੀਂ ਆਉਂਦੀ ਕੋਈ ਸ਼ਰਮ ਆਹ ਕਿੱਡੀ ਗੱਲ ਸ਼ਰਮ
ਚਾਚੂ।
ਡਾਈਪਰ ਬਦਲ ਦੋ
ਮੈਨੂੰ ਵੀ ਕਹਿਣਾ ਮੁੰ- ਨਿਆਣੇ ਗੋਪੀ ਦੇ
ਦਰ ਫਿਟੇ ਮੂੰਹ ਡੈਪਰੇ ਬਦਲੂ ਲੱਖ ਲਾਣ ਦਾ ਮੈਂ ਕਹਿੰਦੀ ਤੇਰੇ ਦੇ ਕੁੱਤੇ ਦੇ
ਦਾ ਕਲਾਂਤ ਤੇਰੇ ਸਾਲਾ ਡੱਬਰ ਅੱਧਾ ਕਰ ਤੂੰ ਭਰਾਵਾ ਮੇਰੇ ਲਾ ਲਾ ਡੱਬਾ ਚਾਹ
ਓਹੋ
ਓਏ ਬਲੌਗ ਦਾ ਕੰਮ ਨਾ ਬੋਲ
ਪੂਰਾ ਕਰ ਲਾ
ਆ ਵੇ ਆ ਇਹਦੇ ਸ਼ਰਮ।
ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਡੈਪਰ ਉੱਠੀ ਇਹਦੀ ਤੀਵੀਂ ਬਦਲੂ ਤੂੰ ਬਦਲੂਗਾ ਨਹੀਂ ਤੂੰ ਕਿੱਦਾਂ ਬਦਲੂਗਾ ਜਿਹੜੀ ਵਹੁਟੀ ਹਜੇ ਆਈ ਨਹੀਂ ਤਾਂ ਜੋਰੂ ਦਾ ਕਲਾਮ ਪਹਿਲੇ ਹੀ ਬਣ ਗਿਆ ਨਾ
ਗੱਲ ਸੁਣ ਲਾ ਮੇਰੀ ਗੱਲ ਸੁਣ ਲਾ ਆ ਜੇਬ ਦੇ ਵਿੱਚੋਂ ਤੂੜੀ ਬਾ ਠੀਕ ਆ ਬਸਾ ਲਓ ਘਰ ਜਿੱਥੇ ਬਾਸਦੇ ਆ ਆ ਜੇਬਾਂ ਦੇ ਵਿੱਚੋਂ ਭੈ ਚ ਤੂੜੀ ਨਿਕਲਦੀ ਆ ਸ਼ਰਮ ਆਉਂਦੀ ਆ ਮੇਰੀ ਜਨਾਨੀ ਹੋਵੇ ਉਹਦੇ ਲਈ ਚੋਰੀ ਚੋਰੀ ਤੁਹਾਡੇ ਲਈ ਸਮਾਨ ਸਮੂਨ ਲਿਆਵਾਂ ਉਹਨੇ ਜਾਨ ਤੇਰੇ ਲਈ ਲਿਸਟਿੰਗ ਓਏ ਯਾਰ ਏਦਾਂ ਹੀ ਹੁੰਦੀ ਆ
ਹਾਂ ਫੇਰ? ਫੇਰ? ਅੱਛਾ ਚੋਰੀ ਲੈ ਕੇ ਆਉਂਗਾ
ਅਗਲੀ ਕਹਿੰਦਾ ਮਿਲੇ ਜੀ ਗੋਲ ਗੱਪੇ ਲੈ ਕੇ ਆਇਓ
ਹਾਂ, ਗੋਲ ਗੱਪੇ ਜੇਬ ਪੜਾਉਣੀ ਆ ਪੈਸੇ ਚੋਪਿਆ ਗੋਲ ਗੱਪੇ ਜੇਬ 'ਚ ਫੇਰ ਮੇਰੇ ਕੋਲ ਜਿੱਦਾਂ ਮਤਲਬ ਕੋਈ ਸੋਨੇ ਦੀ ਟੰਬ ਟਾਈ ਅਗਲਾ ਚੋਰੀ ਲਿਆਂਦਾ ਰੱਖ ਲਾ ਕਹਿੰਦੇ ਮੇਰੇ ਨੇ ਦਿੱਤੀ ਆ
ਦੌਰ ਫਿਟੇ ਮੂੰਹ ਦੌਰ ਫਿਟੇ ਮੂੰਹ।
ਉਹ ਪਲਾਨ ਫਿਊਚਰ ਪਲਾਨ ਫਿਊਚਰ
ਆ ਲੈ ਲੈ ਆ ਲੈ ਲਾ
ਮਾਮਾ ਮਾਮਾ ਟੱਕਰਿਆ ਸੱਚ
ਓ ਯਾਰ ਮਾਮਾ ਛੱਡ ਹੀ ਯਾਰ ਉਹ ਕੀ ਹੈ ਯਾਰ ਇਹ ਤੇ
ਮੈਂ ਮੂੰਹ ਨਾ ਖਾ ਲਈ ਮੇਰਾ ਖੁੱਲ ਜਾਣਾ ਹੁਣ ਮੈਂ ਕਿਹਾ ਮੇਰਾ ਮੂੰਹ ਖੁੱਲ ਜਾਣਾ ਤੈਨੂੰ ਜੇ ਤੂੰ ਮੇਰੇ ਭਰਾ ਨੂੰ ਹੁਣ ਇੱਕ ਲਫ਼ਜ਼ ਵੀ ਬੋਲਿਆ
ਤੈਨੂੰ ਤੇਰੇ ਦੇਵੀ ਦੇਵਤਿਆਂ ਦੀ ਸਹੁੰ ਤੈਨੇ ਤੇਰੇ ਜੀ ਠੀਕ ਆ ਰੋ ਮਾਮਾ ਵਾਂਟਡ ਜੀ ਨੂੰ ਕੁਛ ਨਹੀਂ ਕਹਿਣਾ ਮੈਂ
ਤੈਨੂੰ ਮੈਂ ਦੱਸ ਦਿੱਤਾ
ਉਹ ਇਹ ਮੈਨੂੰ ਕਹਿੰਦਾ ਹੀ ਕਹਿੰਦਾ ਮੇਰੇ ਕੋਲ ਭਰਾ ਯਾਰ ਡੇਢ ਦੋ ਲੱਖ ਰੁਪਇਆ ਪਿਆ ਨਾਨਕੀ ਚੱਕ ਦਾ ਕੈਸੇ ਫੜ ਲਓ
ਕਹਿ
ਲਿਆ ਫੜ ਲਿਆ ਫੇ ਰਾਮ ਦੇ
ਹੂੰ ਜਦੋਂ ਉਹਨੇ ਜੇਬ 'ਚ ਹੱਥ ਪਾਇਆ ਬੀੜੀ ਦਾ ਬੰਡਲ ਆ ਗਿਆ ਬਾਹਰ
ਰਾਮ ਦੇ ਸ਼ਰਾਬੀ ਆ ਗਿਆ ਹਾਂ, ਸ਼ਰਾਬੀ ਨੂੰ ਸ਼ਰਾਬੀ ਕਹਿਣਾ ਤਾਂ ਹੋਰ ਕੀ ਕਹਿਣਾ?
ਬੀਆਂ ਵਾਲਾ ਉਹਦਾ ਵੀ ਸਟੈਂਡਰਡ ਹੈ ਬੀਆਂ ਦਾ ਬੀੜੀਆਂ ਦਾ ਬੰਦ ਹੈਲੋ ਐਕਸਕਿਊਜ਼ ਮੀ ਤੇਰੇ ਭਰਾ ਨੂੰ ਰੁਬੜੀ ਹੁੱਡ ਨਾ ਕਵੇ ਤੂੰ ਭੈਣ ਚੋ ਸਾਡੀ ਬੀਬੀ ਦੇ ਪੁੱਤ ਨੂੰ ਕਿੱਦਾਂ ਕਹਿ ਸ਼ਰਾਬੀ ਮੇਰੀ ਗੱਲ ਸੁਣ ਲੈ ਮੇਰੇ ਪਾਪੇ ਦੇ ਪੁੱਤ ਨੂੰ ਇਦਾਂ ਨਹੀਂ ਕਹਿ ਸਕਦੀ ਤੇਰੇ ਸਿਰ ਦਾ ਸਾਈਂ ਆ
ਸ਼ਰਾਬੀ ਨੂੰ ਤਾਂ ਸ਼ਰਾਬੀ ਕਹਿਣਾ ਹਾਂ, ਕਿੱਦਾਂ ਕਹਿ ਸਕਦੀ ਆ ਹਾਂ ਸਾਈ ਸੂਈ ਆ ਇੱਥੇ
ਹਾਂ
ਗੱਲ ਸੁਣ ਲਾ ਚੰਗਾ ਹੋਵੇ ਮਾੜਾ ਹੋਵੇ ਪਤੀ ਦੇਵਤਾ ਹੋਤਾ ਹੈ ਅੱਛਾ ਜ ਦਵਾ ਪਾ ਦੇ ਉਹਨੂੰ ਦਹੀਂ ਦੇ ਵਿੱਚ ਆਹੋ ਉਹਦਾ ਕੰਮੇ ਨਵੇੜ ਵਿਚਾਰੇ ਦਾ
ਹਾਂ ਉਹ ਜਾ ਕੰਮ ਕਰ ਆਪਣਾ ਮੈਂ ਕਿਉਂ ਮੈਨੂੰ ਕੀ
ਆ ਰੋਟੀ ਖਾਣੀ
ਉਹ ਭਗਤ
ਲੋੜ ਵਾ
ਆ ਲੈ।
ਦਾ ਉਹਦਾ ਕੀ ਕਸੂਰ ਆ ਤੈਨੂੰ ਵਿਆਹ ਕੇ ਲਿਆਇਆ ਜਿੰਨਾ ਟੱਬਰ ਤੇਰਾ ਪਿਛਲਾ ਸਵਾਰਤਾ ਹੈ ਨਾ ਉਹਨੇ ਉਹਦਾ ਸੱਤ ਜਨਮ ਲੈ ਕੇ ਨਹੀਂ।
ਜਿੰਨਾ ਤੂੰ ਬੋਲਦਾ ਨਾ।